ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਦੇ ਪਏ ਨੇ। ਸੋ ਅੱਜ ਵੋਟਾਂ ਦੀ ਗਿਣਤੀ ਤਰਨਤਾਰਨ ਵਿਖੇ ਨਰਸਿੰਗ ਕਾਲਜ ਵਿਖੇ ਜਿਹੜੀ ਚੱਲਦੀ ਪਈ ਆ। ਸੋ ਭਾਈ ਸਾਹਿਬ 1 ਲੱਖ ਤੋਂ ਵੱਧ ਵੋਟਾਂ ਦੀ ਲੀਡ ਦੇ ਨਾਲ ਅੱਗੇ ਜਾਂਦੇ ਪਏ ਨੇ। ਨਾਲ ਦੀ ਨਾਲ ਜਿਹੜੇ congress ਪਾਰਟੀ ਦੇ ਕੁਲਬੀਰ ਸਿੰਘ ਜੀਰਾ ਉਹ ਦੂਸਰੇ ਸਥਾਨ ਤੇ ਨੇ ਤੇ ਜਿਹੜੇ aam aadmi party ਦੇ ਲਾਲਜੀਤ ਸਿੰਘ ਭੁੱਲਰ ਉਹ ਤੀਸਰੇ ਸਥਾਨ ਤੇ ਨੇ। ਸਾਡੇ ਨਾਲ ਭਾਈ ਸਾਹਿਬ ਦੇ ਸਮਰਥਕ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਨਾਂ ਤੇ ਕਿਵੇਂ ਦੇਖਦੇ ਜਿਸ ਤਰੀਕੇ ਨਾਲ ਆਪਣੇ ਭਾਈ ਸਾਹਿਬ ਜੀ ਅੱਜ ਜਿਹੜੇ 1 ਲੱਖ ਤੋਂ ਵੱਧ ਵੋਟਾਂ ਲੀਡ ਦੇ ਨਾਲ ਜਿਹੜਾ ਜਿੱਤਦੇ ਪਏ ਨੇ?
ਹਾਂਜੀ, ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਹੀਰਾ ਸਿੰਘ, ਪਿੰਡ ਭੈਲ ਢਾਏ ਵਾਲਾ ਜੀ। ਇਹ ਵੇਖੋ, ਬੜੀ ਖੁਸ਼ੀ ਹੈ ਸਾਨੂੰ ਇਸ ਗੱਲ ਦੀ। ਸਾਨੂੰ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਦੀ ਖੁਸ਼ੀ ਹੈ, ਉੱਥੇ ਸਾਨੂੰ ਪੰਜਾਬ ਦੇ ਵਿੱਚ ਸਿੱਖ ਰਾਜਨੀਤੀ ਦੀ ਸਥਾਪਤੀ ਦੀ ਖੁਸ਼ੀ ਹੈ, ਸਰਬੱਤ ਦੇ ਭਲੇ ਦੀ ਰਾਜਨੀਤੀ ਦੀ ਸਥਾਪਤੀ ਦੀ ਖੁਸ਼ੀ ਹੈ। ਰਵਾਇਤੀ ਪਾਰਟੀਆਂ ਜਿੰਨੀਆਂ ਵੀ ਆਈਆਂ, ਉਹਨਾਂ ਨੇ ਵੇਖੋ ਆਪੋ ਆਪਣੀਆਂ ਰੋਟੀਆਂ ਸੇਕੀਆਂ, ਚਾਹੇ ਉਹ congress ਨੇ ਰਾਜ ਕੀਤਾ, ਚਾਹੇ ਉਹ akali dal ਦੇ ਨਾਂ ਤੇ ਬਾਦਲ ਪਰਿਵਾਰ ਨੇ ਰਾਜ ਕੀਤਾ, ਚਾਹੇ ਹੁਣ aam aadmi party ਆ। ਜਿਹੜੇ ਮੇਨ ਮੁੱਦੇ ਆ ਲੋਕਾਂ ਤੋਂ ਜਿਉਂਦੇ ਤਿਉਂ ਖੜੇ ਆ। ਜਿਹੜਿਆਂ ਦੋ ਮੁੱਦਿਆਂ ਨੂੰ ਲੈ ਕੇ ਬਾਦਲ ਪਰਿਵਾਰ ਹਾਰਿਆ ਸੀਗਾ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਮੁੱਦਾ ਔਰ ਨਸ਼ਿਆਂ ਦਾ ਮੁੱਦਾ, ਉਹ ਜਿਉਂ ਦਾ ਤਿਉਂ ਖੜਾ। 5 ਸਾਲ congress ਸਰਕਾਰ ਵੀ ਹੰਢਾ ਗਈ ਆ ਔਰ 5 ਸਾਲ ਤੋਂ ਬਾਅਦ 2 ਸਾਲ ਜਿਹੜੇ ਇਹ aam aadmi party ਦੇ ਵੀ ਹੋ ਚੱਲੇ ਆ। aam aadmi party ਇਹ ਕਹਿ ਕੇ ਆਏ ਸੀ ਵੀ ਅਸੀਂ 24 ਘੰਟੇ ਦੇ ਅੰਦਰ ਬੇਅਦਬੀ ਦਾ ਜਿਹੜਾ ਮੁੱਦਾ ਹਾਸਲ ਕਰਾਂਗੇ। 2 ਸਾਲ ਬੀਤ ਜਾਣ ਦੇ ਬਾਵਜੂਦ ਵੀ ਅੱਜ ਵੇਖੋ ਜਿਉਂ ਦਾ ਤਿਉਂ ਖੜਾ ਮੁੱਦਾ। ਨਾ ਤਾਂ ਬੇਅਦਬੀ ਦਾ ਮੁੱਦਾ ਮਸਲਾ ਹਾਸਲ ਹੋਇਆ, ਨਾ ਨਸ਼ੇ ਨੂੰ ਠੱਲ ਪਈ। ਨਸ਼ੇ ਅੱਗੇ ਨਾਲੋਂ ਵੀ ਜ਼ਿਆਦਾ। ਇਸ ਕਰਕੇ ਜਿੱਥੇ ਅਸੀਂ ਇੱਕ ਉਮੀਦਵਾਰ ਦੇ ਉਹਨਾਂ ਦੇ ਸਮਰਥਕ ਵਜੋਂ ਖੁਸ਼ੀ ਮਹਿਸੂਸ ਕਰ ਰਹੇ ਹਾਂ, ਉੱਥੇ ਅਸੀਂ ਪੰਜਾਬ ਦੀਆਂ ਜਿਹੜੇ ਸ਼ੁਭ ਸੰਕੇਤ ਪੰਜਾਬ ਵਾਸਤੇ ਆ ਰਹੇ ਆ, ਜਿਹੜਾ ਸੱਚ ਦਾ ਸੂਰਜ ਚੜ੍ਹਦਾ ਸਾਨੂੰ ਨਜ਼ਰ ਆ ਰਿਹਾ, ਉਸ ਦੇ ਵਾਸਤੇ ਸਾਨੂੰ ਬਹੁਤ ਖੁਸ਼ੀ ਹੈ।
ਅੱਛਾ, ਜਿਸ ਤਰੀਕੇ ਨਾਲ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਮਾਤਾ ਪਿਤਾ ਵੱਲੋਂ ਇੱਕ ਸੁਨੇਹਾ ਦਿੱਤਾ ਗਿਆ ਸੀ ਕਿ ਨਾ ਜਿਹੜੀ ਆ ਜਿੱਤ ਦੀ ਖੁਸ਼ੀ ਲੱਡੂ ਵੰਡ ਕੇ ਮਨਾਈ ਜਾਏਗੀ, ਨਾ ਜਿਹੜੀ ਜਿੱਤ ਦੀ ਖੁਸ਼ੀ ਹਾਰ ਪਾ ਕੇ ਢੋਲ ਵਜਾ ਕੇ ਮਨਾਈ ਜਾਏਗੀ। ਸੋ ਕਿਸ ਤਰੀਕੇ ਨਾਲ ਤੁਸੀਂ ਆਪਣਾ ਜਿਹੜਾ ਵਾ ਜਿੱਤ ਦੀ ਜਿਹੜੀ ਪ੍ਰਤੀਤ ਦੀ ਖੁਸ਼ੀ ਜਿਹੜੀ ਮਨਾਓਗੇ?
ਅਸੀਂ ਕੇਵਲ ਅਕਾਲ ਦੇ ਜੈਕਾਰੇ ਗਜਾਵਾਂਗੇ ਜੀ ਜਾਂ ਭਾਈ ਅੰਮ੍ਰਿਤਪਾਲ ਸਿੰਘ ਜਿੰਦਾਬਾਦ ਦੇ ਨਾਅਰੇ ਦੇ ਨਾਲ ਉਹਨਾਂ ਦਾ ਸਵਾਗਤ ਕਰਾਂਗੇ। ਇਸ ਤੋਂ ਬਿਨਾਂ ਅਸੀਂ ਨਾ ਤਾਂ ਕੋਈ ਢੋਲ ਢਮੱਕਾ ਲਿਆਂਦਾ ਜੀ, ਨਾ ਕੋਈ ਹਾਰ ਲਿਆਂਦੇ। ਉਹ ਸਾਨੂੰ ਵੀ ਪਤਾ, ਉਹ ਕਿਸੇ ਅਕਾਲ ਤਖਤ ਦੇ ਜਥੇਦਾਰਾਂ ਨੂੰ ਜਾਂ ਦੂਜਿਆਂ ਨੂੰ ਦੱਸਣ ਦੀ ਲੋੜ ਨਹੀਂ ਕਿ ਸਾਡੇ ਤੇ ਵਾਪਰਿਆ। ਇਹਨਾਂ ਨੇ ਤਾਂ ਉਲਟੀਆਂ ਰੋਟੀਆਂ ਸੇਕੀਆਂ 40 ਸਾਲ, 40 ਸਾਲ ਨੂੰ ਅੱਜ ਉਹ ਚੱਲੇ, 2024 ਦੇ ਵਿੱਚ 40 ਸਾਲ ਹੋ ਗਏ ਪੂਰੇ। ਅੱਜ ਤੱਕ ਨਾ ਤਾਂ ਉਹਨਾਂ ਪਰਿਵਾਰਾਂ ਦਾ ਮੁੜ ਵਸੇਬਾ ਕਰਾਇਆ, ਨਾ ਉਹਨਾਂ ਪਰਿਵਾਰਾਂ ਦੀ ਸਾਰ ਲਈ ਆ। ਇਹਨਾਂ ਨੂੰ ਕੇਵਲ ਵੋਟਾਂ ਵੇਲੇ ਯਾਦ ਆਉਂਦਾ, ਉਹਨੂੰ ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਉਹ ਸਾਡੇ ਦਿਲਾਂ ਦੇ ਉੱਤੇ ਜ਼ਖਮ ਹੋਏ ਆ, ਉਹ ਸਾਨੂੰ ਬਿਲਕੁਲ ਚੰਗੀ ਤਰ੍ਹਾਂ ਪਤਾ। ਉਹ ਬਿਲਕੁਲ ਅਸੀਂ ਖੁਸ਼ੀ ਇਹੋ ਜਿਹੀ ਕੋਈ ਨਹੀਂ ਕਰ ਰਹੇ, ਕੇਵਲ ਜਿਹੜਾ ਅਸੀਂ ਗੁਰੂ ਦਾ ਸ਼ੁਕਰਾਨਾ ਕਰਾਂਗੇ ਵੀ ਸੱਚੇ ਪਾਤਸ਼ਾਹ ਨੇ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜਿਹੜੀ ਜ਼ਿਆਦਤੀ ਹੋਈ, ਜਿੱਥੇ ਉਹਨਾਂ ਨੂੰ ਜਿੱਤ ਬਖਸ਼ਿਸ਼ ਕੀਤੀ ਆ, ਉੱਥੇ ਸਾਰੇ ਪੰਜਾਬ ਵਾਸੀਆਂ ਨੇ ਜਿਹੜੀ ਇੱਕ ਹੂਕ ਉਹ ਮਹਾਰਾਜ ਨੇ ਸੁਣੀ ਆ। ਅੱਗੇ ਤੋਂ ਅਸੀਂ ਸ਼ੁਭ ਸੰਕੇਤ ਵੇਖ ਰਹੇ ਹਾਂ ਪੰਜਾਬ ਦੇ ਵਿੱਚ ਵੀ ਸਰਬੱਤ ਦੇ ਭਲੇ ਵਾਲੀ ਰਾਜਨੀਤੀ, ਜਿਹੜੀ ਧਰਮਾਂ ਤੋਂ ਉੱਪਰ ਉੱਠ ਕੇ, ਜਾਤ ਪਾਤ ਤੋਂ ਉੱਪਰ ਉੱਠ ਕੇ, ਲੜਾਈਆਂ ਨੂੰ ਪਿੱਛੇ ਛੱਡ ਕੇ। ਵੇਖੋ, ਇਹਨਾਂ ਨੇ ਤਾਂ ਸਾਨੂੰ ਪਾੜ ਕੇ ਰੱਖ ਦਿੱਤਾ। ਹੁਣ 5-10 ਸਾਲਾਂ ਦੇ ਵਿੱਚ ਤੁਸੀਂ ਜਾਤ ਪਾਤ ਦੀ ਕਿੰਨੀ ਲੜਾਈ ਪੈਦਾ ਕਰ ਦਿੱਤੀ ਆ, ਧਰਮਵਾਦ ਦੀ ਕਿੰਨੀ ਲੜਾਈ ਪੈਦਾ ਕਰ ਦਿੱਤੀ। ਜਿਹੜੇ ਅਸੀਂ ਮਤਲਬ ਬਿਲਕੁਲ ਇੱਕ ਅਸੀਂ ਮੈਂ ਜੇ ਹਿੰਦੂ ਕਾਸਟ ਵੀਰਾਂ ਦੀ ਗੱਲ ਕਰਾਂ ਤੇ ਸਾਡੇ ਬਜ਼ੁਰਗ ਜਿਹੜੇ ਸਨ, ਉਹ ਕਿਸੇ ਬ੍ਰਾਹਮਣ ਨੂੰ ਪੁੱਛਣ ਤੋਂ ਬਿਨਾਂ ਹਲ ਨਹੀਂ ਸੀ ਪੈਲੀਆਂ ਦੇ ਵਿੱਚ ਜੋੜਦੇ। ਪਰ ਇਹਨਾਂ 20 ਸਾਲਾਂ ਦੇ ਵਿੱਚ ਇਹਨਾਂ ਰਿਵਾਇਤੀ ਪਾਰਟੀਆਂ ਨੇ ਪਾੜਾ ਬਹੁਤ ਵਧਾ ਦਿੱਤਾ। ਅਸੀਂ ਉਸ ਪਾੜੇ ਨੂੰ ਬਿਲਕੁਲ ਮੇਟਣ ਦਾ ਯਤਨ ਕਰਨਾ। ਸਾਨੂੰ ਬੜੀ ਵੱਡੀ ਆਸ ਵਾ ਔਰ ਕਿਸੇ ਤਰ੍ਹਾਂ ਦੀ ਖੁਸ਼ੀ ਇੱਥੇ ਹੀ ਨਹੀਂ ਮਨਾ ਰਹੇ, ਕੇਵਲ ਜੈਕਾਰਾ ਲਾਵਾਂਗੇ ਜਾਂ ਉਹਨਾਂ ਦੀ ਜਿੰਦਾਬਾਦ ਦੇ ਨਾਲ ਅਸੀਂ ਉਹ ਸਵਾਗਤ ਕਰਾਂਗੇ। ਇਸ ਤੋਂ ਬਿਨਾਂ ਅਸੀਂ ਕੋਈ ਖੁਸ਼ੀ ਉਹ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਸਾਨੂੰ ਆਪਣੇ ਆਪ ਪਤਾ, ਸਾਡੇ ਉਹ ਹਿਰਦੇ ਦੇ ਜ਼ਖਮ ਬਿਲਕੁਲ।
ਅੱਛਾ, ਜਿਸ ਤਰੀਕੇ ਨਾਲ ਪੰਜਾਬ ਦੇ ਲੋਕਾਂ ਦੀ ਆਪਾਂ ਗੱਲ ਕਰ ਲਈਏ, ਪੰਜਾਬ ਦੇ ਲੋਕਾਂ ਨੇ ਜਿੱਥੇ bjp ਦੀਆਂ ਪੰਜਾਬ ਦੇ ਵਿੱਚੋਂ ਜੜ੍ਹਾਂ ਪੁੱਟ ਸੁੱਟੀਆਂ ਨੇ, ਨਾਲ ਦੀ ਨਾਲ aam aadmi ਪਾਰਟੀ ਦੀਆਂ ਜੜ੍ਹਾਂ ਜਿਹੜੀਆਂ ਉਹ ਵੀ ਹਿਲਾ ਕੇ ਰੱਖ ਦਿੱਤੀਆਂ ਨੇ। ਸੋ ਕੀ ਕਾਰਨ ਮੰਨਦੇ ਜੇ ਇਹਦੇ ਪਿੱਛੇ, ਕਿਉਂ ਨਹੀਂ ਵੋਟ ਪਈ ਪੰਜਾਬ ਦੇ ਵਿੱਚੋਂ ਜਿਹੜੀ ਆ ਦੋਵਾਂ ਰਵਾਇਤੀ ਪਾਰਟੀਆਂ ਨੂੰ, ਜਿਹੜੀਆਂ ਦੋਵੇਂ ਮੌਜੂਦਾ ਸਰਕਾਰਾਂ ਸਨ?
ਵੇਖੋ ਜੀ, bjp ਤੇ ਜਿੰਨੀਆਂ ਵੋਟ ਪਰਸੈਂਟ ਲੈ ਕੇ ਜਾ ਰਹੀ, ਮੈਂ ਇਹ ਵੀ ਨਹੀਂ ਜਾਣੀ ਚਾਹੀਦੀ, ਕਿਉਂਕਿ bjp ਦੀ ਜਿਹੜੀ ਆ ਉਹ ਧਰਮ ਦੀ ਰਾਜਨੀਤੀ ਕਰਦੀ ਆ, ਉਹ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾ ਕੇ ਰਾਜਨੀਤੀ ਕਰਦੀ। ਉਹਨਾਂ ਦਾ ਪੰਜਾਬ ਦੇ ਵਿੱਚ ਆਗਾਜ਼ ਹੀ ਹੋਣਾ ਚਾਹੀਦਾ ਤੇ ਬਾਦਲ ਪਰਿਵਾਰ ਦੀ ਮਿਹਰਬਾਨੀ ਨੂੰ ਪੰਜਾਬ ਦੇ ਵਿੱਚ ਲੈ ਕੇ ਆਏ। ਅਸੀਂ ਇਹ ਨਹੀਂ ਵੀ ਉਹਨਾਂ ਨੂੰ ਕੋਈ ਉਹ ਵੇਖੋ ਜਨੂਨੀ ਪਾਰਟੀ, ਉਹ ਲੋਕਾਂ ਨੂੰ ਧਰਮ ਦੇ ਨਾਂ ਤੇ ਲੜਾ ਕੇ ਵੋਟਾਂ ਲੈਣੀ ਚਾਹੁੰਦੀ। ਉਹਨਾਂ ਦਾ ਤਾਂ ਪੰਜਾਬ ਦੇ ਵਿੱਚ ਆਗਾਜ਼ ਹੀ ਨਹੀਂ ਹੋਣਾ ਚਾਹੀਦਾ, ਜਿਹੜਾ ਕਿ ਸ਼ੁਭ ਸੰਕੇਤਾ ਨਹੀਂ ਵੀ ਹੋਇਆ, ਪਰ ਵੋਟ ਪਰਸੈਂਟ ਵੀ ਘਟਣੀ ਚਾਹੀਦੀ ਉਹਨਾਂ ਨੂੰ। ਹਿੰਦੂ ਵੀਰਾਂ ਨੂੰ ਵੀ ਸੋਚਣਾ ਚਾਹੀਦਾ ਵੀ ਅਸੀਂ ਆਪਣੇ ਭਰਾਵਾਂ ਦੇ ਨਾਲ ਰਲ ਕੇ ਰਹਿਣਾ। ਜਿਹੜੀ aam aadmi party ਦੀ ਆਪਾਂ ਗੱਲ ਕਰਦੇ ਹਾਂ, ਉਹ 2 ਸਾਲ ਦੇ ਵਿੱਚ ਨਾਅਰੇ ਹੀ ਆ ਜੀ ਇਕੱਲੇ, ਨਾਅਰਾ ਤੋਂ ਬਿਨਾਂ ਹੋਰ ਗਰਾਊਂਡ ਤੇ ਕੁਛ ਵੀ ਨਹੀਂ। ਜਿਹੜਾ ਭਗਵੰਤ ਸਿੰਘ ਮਾਨ ਕਹਿੰਦਾ ਸੀ ਵੀ 1-1 ਹਜ਼ਾਰ ਦੀ ਸਿਕਿਉਰਿਟੀ ਲਈ ਫਿਰ ਜਿਉਂਦੀਆਂ ਤਿਉਂ ਗੱਡੀਆਂ, ਉਹਨਾਂ ਦੇ ਨਾਲ ਵੀ ਐਂਬੂਲੈਂਸ ਚੱਲਦੀ ਪਈ ਆ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਚੱਲਦੀਆਂ ਪਈਆਂ, ਘਰ ਵਾਲੀ ਉਹਨਾਂ ਦੀ, ਭੈਣ ਉਹਨਾਂ ਦੀ ਗਹਿਣਿਆਂ ਦੇ ਨਾਲ ਲੱਦੀ ਪਈ ਆ। ਦੂਸਰਿਆਂ ਨੂੰ ਕਹਿ ਲੈਣਾ ਸੌਖਾ ਤੇ ਆਪ ਦੇ ਉੱਤੇ ਹੰਡਾਉਣਾ ਬੜਾ ਔਖਾ। ਅੱਜ ਵੇਖੋ ਕਿੰਨੀ ਸਿਕਿਉਰਿਟੀ ਭਗਵੰਤ ਸਿੰਘ ਮਾਨ ਦੇ ਨਾਲ ਚੱਲਦੀ ਵੀ। ਜੇ ਉਹ ਕਹਿੰਦੇ ਸੀ ਲੋਕਾਂ ਨੂੰ ਵੀ ਤੁਹਾਨੂੰ ਇੰਨਾ ਡਰ ਤੇ ਤੁਸੀਂ ਨਾ ਜਾਓ ਲੋਕਾਂ ਦੇ ਵਿੱਚ, ਘਰਾਂ 'ਚ ਬੈਠ ਜਾਓ। ਅਸੀਂ ਕਹਿਣਾ ਚਾਹੁੰਦੇ bhagwant mann ਜੀ, ਤੁਸੀਂ ਘਰਾਂ 'ਚ ਬੈਠ ਜਾਓ, ਤੁਸੀਂ ਇੰਨੀ ਸਿਕਿਉਰਿਟੀ ਕਿਉਂ ਲਈ ਫਿਰਦੇ ਹੋ? ਇਹਨਾਂ ਦੇ ਵਿੱਚੋਂ ਜੇ ਇੱਕ ਚੰਗੀ ਰੂਹ ਆਈ ਹੈ ਤੇ ਚਰਨਜੀਤ ਸਿੰਘ ਚੰਨੀ 6 ਮਹੀਨੇ ਦੇ ਕਾਰਜਕਾਲ ਦੇ ਵਿੱਚ ਬਹੁਤ ਘੱਟ ਸਿਕਿਉਰਿਟੀ ਰੱਖੀ ਉਹਨੇ। ਵੇਖੋ ਜੀ, ਪੁਲਾਂ ਦੀਆਂ ਕੰਧਾਂ ਤੇ ਬਹਿ ਕੇ ਲੋਕਾਂ ਦੇ ਫੈਸਲੇ ਕੀਤੇ। ਅਸਲ 'ਚ ਉਹਨੂੰ ਗਰਾਊਂਡ ਨਾਲ ਜੁੜਿਆ ਬੰਦਾ ਕਹਿੰਦੇ। ਇਸ ਤਰ੍ਹਾਂ ਕਹਿ ਲੈਣਾ ਤੇ ਉਹਨੂੰ ਕਰਨਾ ਪਾਉਣਾ, ਇੱਥੇ ਗਲਤੀ ਜਿਹੜੀ ਹੈ ਇਹਨਾਂ ਦੇ ਲੋਕਾਂ ਦੀ ਹੁੰਦੀ ਆ। ਤਾਂ ਹੀ ਕਰਕੇ 2 ਸਾਲਾਂ 'ਚ ਵੇਖੋ ਕਿਹਨੂੰ ਕਿਹ ਚਲੇ ਗਏ। 13-0 ਦਾ ਨਾਅਰਾ ਦਿੰਦਾ ਸੀ, ਮੈਨੂੰ ਪਤਾ ਲੱਗਾ ਸ਼ਾਇਦ 0-3 ਤੇ ਚਲੇ ਗਿਆ ਉਹ, ਐਂਡ ਤੱਕ ਸ਼ਾਮਾਂ ਨੂੰ ਪਤਾ ਨਹੀਂ ਕਿਹਨੂੰ ਚੱਲ ਜਾਣ।
ਅੱਛਾ, bjp ਵੱਲੋਂ ਜਿਸ ਤਰੀਕੇ ਨਾਲ ਸ਼ੰਭੂ ਬਾਰਡਰ ਤੇ ਕਿਸਾਨਾਂ ਤੇ ਤਸ਼ੱਦਦ ਕੀਤਾ ਗਿਆ, ਕਿਸਾਨਾਂ ਦੀ ਕੁੱਟਮਾਰ ਕੀਤੀ ਗਈ, ਜਾਂ ਦਿੱਲੀ ਬਾਰਡਰ ਤੇ ਕਹਿ ਲਈਏ aam aadmi party ਦੀ ਸਰਕਾਰ ਨੇ ਜਿਸ ਤਰੀਕੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਿੰਘਾਂ ਦੀ ਫੜੋ ਫੜਾਈ ਕੀਤੀ, ਦਹਿਸ਼ਤ ਦਾ ਮਾਹੌਲ ਬਣਾਇਆ, ਤੁਹਾਨੂੰ ਕੀ ਲੱਗਦਾ ਇਹਨਾਂ ਚੀਜ਼ਾਂ ਦਾ ਵੀ ਅਸਰ ਪਿਆ ਜਿਹੜਾ ਪੰਜਾਬ ਦੇ ਵਿੱਚ ਜਿਹੜੀਆਂ ਵੋਟਾਂ ਪਈਆਂ ਨੇ?
ਇਹ ਲੋਕਾਂ ਨੂੰ ਡਰਾਉਣ ਦਾ ਯਤਨ ਕਰਦੇ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਂ ਤੇ। ਇਹ ਵੇਖੋ ਜੀ, ਇਹ ਅੱਤਵਾਦ ਆ ਜਾਊਗਾ ਜੀ, 84 ਆ ਜੂ, ਇਹ ਲੋਕਾਂ ਨੂੰ ਡਰਾਉਣ ਦਾ ਯਤਨ ਕਰਦੇ ਆ। ਪਰ ਪੰਜਾਬ ਦਾ ਵੋਟਰ ਜਾਗ ਚੁੱਕਾ ਵਾ, ਪੜ੍ਹ ਚੁੱਕਾ ਵਾ, ਤੇ ਉਲਟ ਅਸਰ ਹੋਣ ਡਿਆ। ਜੇ ਤੁਸੀਂ ਲੋਕਾਂ ਨਾਲ ਧੱਕੇ ਕਰੋਗੇ, ਕਿਸਾਨੀਆਂ ਨਾਲ ਧੱਕੇ ਕਰੋਗੇ, ਬਾਰਡਰਾਂ ਨੂੰ ਸੀਲ ਕਰੋਗੇ, ਪਾਣੀ ਦੀਆਂ ਬੁਛਾੜਾਂ ਮਾਰੋਗੇ, ਨਜਾਇਜ਼ ਲੋਕਾਂ ਦੇ ਪੁੱਤ ਮਾਰੋਗੇ। ਉੱਥੇ ਸ਼ਾਇਦ ਉਹ ਬੱਚੇ ਦਾ ਨਾਂ ਸ਼ੁਭਕਰਨ ਸਿੰਘ ਸੀ ਜਿਹੜਾ ਬਾਰਡਰ ਤੇ ਨਜਾਇਜ਼ ਗੋਲੀ ਦੇ ਨਾਲ ਇਹਨਾਂ ਦੀ ਮਾਰਿਆ ਗਿਆ। 700 ਲਾਸ਼ ਦਿੱਲੀ ਬਾਰਡਰ ਤੋਂ ਆਈ ਹੈ। ਉਹ ਲੋਕਾਂ ਦੇ ਮਨ ਤੇ ਅਸਰ ਨਹੀਂ ਗਾ। ਜਿਹੜੇ ਸੁਹਿਰਦ ਹਿੰਦੂ ਵੀਰ ਵੀ ਆ ਜਾਂ ਮੁਸਲਮ ਜੋ ਵੀ ਆ, ਉਸ ਗੱਲਾਂ ਤੋਂ ਉੱਪਰ ਉੱਠ ਗਏ ਵੀ ਤੁਸੀਂ ਕਿਸਾਨਾਂ ਦੇ ਨਾਲ ਧੱਕਾ ਕਰਦੇ ਹੋ। ਇਹਨਾਂ ਗੱਲਾਂ ਦਾ ਲੋਕਾਂ ਦੇ ਉੱਤੇ ਅਸਰ ਜਾ ਰਿਹਾ ਵਾ। ਬਾਦਲ ਪਰਿਵਾਰ ਨੇ ਸਾਨੂੰ 25-30 ਸਾਲ ਪੰਥ ਪੰਥ ਕਹਿ ਕੇ ਠੱਗ ਲਿਆ। ਅੱਜ ਲੋਕ ਜਾਗਰੂਕ ਹੋ ਚੁੱਕੇ ਆ, ਤੁਹਾਡੇ ਸਾਹਮਣੇ ਰਿਜ਼ਲਟ ਕਿੱਥੇ ਚਲੇ ਗਏ।
ਅੱਛਾ, ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਆਪਣਾ ਚੋਣ ਮੁਹਿੰਮ ਚੱਲੀ ਸੀ, ਉਹਦੇ ਵਿੱਚ ਜਿਹੜੇ ਹਿੰਦੂ ਵੀਰ ਆ, ਮੁਸਲਮਾਨ ਵੀਰ ਆ ਜਾਂ ਹੋਰ ਧਰਮਾਂ ਜਾਤੀਆਂ ਦੇ ਵੀਰ ਆ, ਉਹਨਾਂ ਵੱਲੋਂ ਵੀ ਤੁਹਾਨੂੰ ਸਮਰਥਨ ਦਿੱਤਾ ਗਿਆ?
ਬਿਲਕੁਲ ਬਿਲਕੁਲ, ਜਿਹੜੇ ਸਿਆਣੇ ਆ, ਜਿਹੜੇ ਕਿਸੇ ਬਹਿਕਾਵੇ ਦੇ ਵਿੱਚ ਨਹੀਂ ਆਉਂਦੇ, ਉਹਨਾਂ ਵੱਲੋਂ ਬਿਲਕੁਲ ਸਮਰਥਨ ਦਿੱਤਾ ਗਿਆ।
ਅਸੀਂ ਇੱਕ ਤੁਹਾਡੇ ਮਾਧਿਅਮ ਦੇ ਰਾਹੀਂ ਇੱਕ ਅੱਜ ਆਵਾਜ਼ ਵੀ ਦੇਣਾ ਚਾਹੁੰਦੇ ਹਾਂ ਵੀ ਆ ਜਾਓ, ਆਪਾਂ ਗਲੇ ਮਿਲੀਏ ਇੱਕ ਦੂਜੇ ਦੇ, ਆਪਾਂ ਭਰਾ ਤੇ ਭਰਾ ਹੀ ਰਹਿਣਾ, ਆਪਾਂ ਪੰਜਾਬ ਦੇ ਨਾਲ ਖੜੀਏ। ਇੱਥੇ ਕੋਈ ਅੱਤਵਾਦੀ ਰਾਜਨੀਤੀ ਨਹੀਂ ਕਰਨ ਵਾਲੇ ਅਸੀਂ ਜਾਂ ਕੋਈ ਸ਼ੁਰੂਆਤ ਨਹੀਂ ਹੋਣ ਜਾ ਰਹੀ, ਸਭ ਪੰਜਾਬ ਨੂੰ ਸੋਹਣਾ ਬਣਾਉਣਾ। ਇਹਨਾਂ ਨੇ ਆਪਣੀਆਂ ਕੁਰਸੀਆਂ ਨੂੰ ਕਾਇਮ ਰੱਖਣ ਵਾਸਤੇ ਉਹ ਸਮਾਂ ਲਿਆਂਦਾ ਸੀ, ਆਪਾਂ ਉਹਨੂੰ ਕਦੇ ਨਹੀਂ ਆਉਣ ਦੇਣਾ। ਆਪਾਂ ਇੱਕ ਦੂਜੇ ਦੇ ਗਲੇ ਲਾ ਕੇ ਚੱਲਣੇ। ਜਿਹੜੇ ਸੁਹਿਰਦ ਵੀਰ ਨੇ ਮੇਰੇ, ਜਿਹੜੇ ਜਾਗਰੂਕ ਨੇ, ਜਿਹੜੇ ਪੜ੍ਹੇ ਲਿਖੇ ਵੀਰ ਨੇ, ਉਹਨਾਂ ਬਿਲਕੁਲ ਸਮਰਥਨ ਦਿੱਤਾ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਜਾਤੀਵਾਦ ਤੋਂ ਉੱਪਰ ਉੱਠ ਕੇ, ਧਰਮਵਾਦ ਤੋਂ ਉੱਪਰ ਉੱਠ ਕੇ ਸਮਰਥਨ ਸਾਨੂੰ ਬਹੁਤ ਮਿਲਿਆ ਉਹਨਾਂ ਦਾ।
ਸੋ ਇਹ ਸੀ ਭਾਈ ਸਾਹਿਬ ਦੇ ਸਮਰਥਕ ਆ ਜਿਨ੍ਹਾਂ ਨੇ ਆਪਣੇ ਨਾਲ ਗੱਲਬਾਤ ਕੀਤੀ ਆ। ਸੋ ਤਰਨਤਾਰਨ ਵਿਖੇ ਜਿਹੜਾ ਮਾਈ ਭਾਗੋ ਨਰਸਿੰਗ ਕਾਲਜ ਉਹਦੇ ਬਾਹਰ-ਬਾਹਰ ਜਿਹੜੀ ਗਿਣਤੀ ਜਿਹੜੀ ਆ ਚੱਲਦੀ ਪਈ ਆ ਵੋਟਾਂ ਦੀ। ਸੋ ਭਾਈ ਸਾਹਿਬ 1 ਲੱਖ ਤੋਂ ਵੱਧ ਵੋਟ ਦੀ ਲੀਡ ਦੇ ਨਾਲ ਅੱਗੇ ਚੱਲਦੇ ਪਏ ਨੇ। ਸੋ ਸਮਰਥਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਜਿੱਤ ਦਾ ਪ੍ਰਗਟਾਵਾ ਕੀਤਾ ਜਾ ਰਿਹਾ, ਸ਼ਾਂਤਮਈ ਢੰਗ ਦੇ ਨਾਲ ਜਿੱਤ ਦਾ ਜਸ਼ਨ ਜਿਹੜਾ ਮਨਾਇਆ ਜਾ ਰਿਹਾ। ਲੇਕਿਨ ਸੋ ਕਿਤੇ ਨਾ ਕਿਤੇ ਜਿਹੜਾ ਭਾਈ ਸਾਹਿਬ ਦੇ ਮਾਤਾ ਪਿਤਾ ਵੱਲੋਂ ਜਿਹੜਾ ਸੁਨੇਹਾ ਦਿੱਤਾ ਗਿਆ ਸੀ ਕਿ ਜਿੱਤ ਦੇ ਸਮੇਂ ਨਾ ਢੋਲ ਵਜਾਏ ਜਾਣਗੇ, ਨਾ ਲੱਡੂ ਵੰਡੇ ਜਾਣਗੇ, ਨਾ ਹੁੱਲੜਬਾਜ਼ੀ ਕੀਤੀ ਜਾਏਗੀ। ਸੋ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਵਾ ਪਰਮਾਤਮਾ ਦਾ ਜਿਹੜਾ ਸ਼ੁਕਰਾਨਾ ਕੀਤਾ ਜਾਏਗਾ। ਸ੍ਰੀ ਖਡੂਰ ਸਾਹਿਬ ਤੋਂ ਕੈਮਰਾਮੈਨ ਸੋਨੂੰ ਫਤਿਹਬਾਦ।